ਬੱਛੋਆਣਾ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ ਆਪਾਂ ਨੂੰ ਇੰਨਾ ਪਿਆਰ ਮਿਲੂਗਾ, ਮੈਂ ਸੋਚਿਆ ਨਹੀਂ ਸੀ। ਤੇ ਬੱਛੋਆਣੇ ਦੇ ਕਬੱਡੀ ਕੱਪ ਤੇ ਆਪਾਂ ਨੇ ਦਿਖਾਈ ਗੇਮ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਮਾਰੀਆਂ ਤਿੰਨ ਛਾਲਾਂ, ਇੱਕ, ਦੋ, ਤਿੰਨ। ਰੈਡੀ ਹੋ ਕੇ, ਕੱਪੜੇ ਪਹਿਰ ਕੇ ਤੇ ਕਿੱਟ ਦੇ ਵਿੱਚ ਪਾਏ ਆਪਾਂ ਨੇ ਕੱਪੜੇ ਜੋ ਆਪਾਂ ਗਰਾਊਂਡ ਦੇ ਵਿੱਚ ਪਹਿਰ ਕੇ ਪਰਫਾਰਮ ਕਰਾਂਗੇ। ਅੱਜ ਆਪਾਂ ਚੱਲੇ ਬੱਛੋਆਣਾ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ। ਫਿਰ ਮਾਰਿਆ ਆਪਾਂ ਨੇ ਆਪਣੇ ਨਵੇਂ ਪਲਟੀਨੇ ਬਾਈਕ ਤੇ ਕੱਪੜਾ ਤੇ ਫਿਰ ਲਿੱਤਾ ਹੈਲਮਟ। ਹੈਲਮਟ ਜ਼ਰੂਰੀ ਹੈ ਬਈ, ਸਾਰੇ ਲਿਆ ਕਰੋ ਕਿਉਂਕਿ ਇਹਦੇ ਵਿੱਚ ਆਪਣੀ ਸੇਫਟੀ ਹੈ। ਜਾਂਦੇ ਹੋਣੇ ਪੈਟਰੋਲ ਪੰਪ ਦੇ ਉੱਤੇ ਮੋਟਰਸਾਈਕਲ ਦੇ ਵਿੱਚ ਪਵਾਇਆ ਤੇਲ। ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਲਹਿਰਾ ਗਾਗਾ ਡਾਕਟਰ ਬੱਬੂ ਬਾਈ ਕੋਲ। ਰਸਤੇ ਦੇ ਵਿੱਚ ਮਿਲੇ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ ਭਰਾ। ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਬੱਛੋਆਣਾ ਦੇ ਕਬੱਡੀ ਕੱਪ ਤੇ। ਫਿਰ ਮਿਲੇ ਆਪਾਂ ਨੂੰ ਸਾਰੇ ਬਾਈ ਆਪਣੀ ਵੀਡੀਓ ਦੇਖਣ ਵਾਲੇ। ਬਹੁਤ ਖੁਸ਼ੀ ਹੋਈ ਬਾਈਆਂ ਨਾਲ ਮਿਲ ਕੇ ਤੇ ਸਾਰਿਆਂ ਨਾਲ ਫੋਟੋ ਕਰਵਾ ਕੇ। ਕੱਲੇ ਕੱਲੇ ਬਾਈਆਂ ਨਾਲ ਆਪਾਂ ਨੇ ਕਰਾਈ ਫੋਟੋ ਤੇ ਬਾਈ ਵੀ ਖੁਸ਼ ਹੋ ਗਏ ਆਪਾਂ ਨੂੰ ਮਿਲ ਕੇ। ਫਿਰ ਕੀਤੇ ਆਪਾਂ ਨੇ ਕੱਪੜੇ ਚੇਂਜ, ਬੋਡੀ ਨੂੰ ਕੀਤਾ ਚੰਗੀ ਤਰ੍ਹਾਂ ਵਾਰਮ ਅਪ, ਫਿਰ ਚਲੇ ਗਏ ਗਰਾਊਂਡ ਦੇ ਵਿੱਚ ਆਪਾਂ ਆਪਣੀ ਗੇਮ ਦਿਖਾਣ। ਗੇਮ ਹੋਈ ਆਪਣੀ ਬਹੁਤ ਵਧੀਆ, ਸਾਰਿਆਂ ਨੂੰ ਲੱਗੀ ਆਪਣੀ ਗੇਮ ਵਧੀਆ, ਸਾਰਿਆਂ ਨੇ ਮਾਰੀਆਂ ਮਿਲ ਕੇ ਤਾੜੀਆਂ ਤੇ ਬਹੁਤ ਖੁਸ਼ੀ ਹੋਈ ਗਰਾਊਂਡ ਦੇ ਵਿੱਚ ਆਪਾਂ ਨੂੰ ਗੇਮ ਦਿਖਾ ਕੇ। ਫਿਰ ਮੁਲਾਕਾਤ ਕੀਤੀ ਜੱਗੂ ਹਾਕਮ ਵਾਲੇ ਬਾਈ ਨਾਲ, ਫਿਰ ਪੀਤਾ ਜੂਸ। ਕਿਵੇਂ ਲੱਗੀ ਵੀਡੀਓ, ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।